ਦੇਖੋ ਬਹੁਤ ਮੰਦਭਾਗੀ ਘਟਨਾ ਹੈ ਉਹ ਵੀ ਉਥੇ ਜਿੱਥੇ ਗੁਰੂ ਕੀ ਨਗਰੀ ਜਿੱਥੇ ਸਰਬੱਤ ਦੇ ਭਲੇ ਦੀ ਬਾਣੀ ਪੜੀ ਜਾਂਦੀ ਹੈ ਜਿੱਥੇ 24 ਘੰਟੇ ਮਨੁੱਖਤਾ ਦੀ ਸੇਵਾ ਦਾ ਸੁਨੇਹਾ ਦਿੱਤਾ ਜਾਂਦਾ ਤੇ ਪੰਜਾਬ ਪੁਲਿਸ ਦੀ ਮੁਸਤੈਦੀ ਕਰਕੇ ਅੱਜ ਇੱਕ ਬਹੁਤ ਵੱਡੀ ਘਟਨਾ ਜਿਹੜੀ ਹੈ ਉਹ ਹੁਣੋਂ ਬਚ ਗਈ ਉਹ ਬੰਦੇ ਨੂੰ ਜਿਹੜਾ ਹੈ ਉਥੇ ਕਾਬੂ ਕਰ ਲਿਆ ਗਿਆ ਮੌਕੇ ਤੇ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਮੈਂ ਪਲ-ਪਲ ਜਿਹੜਾ ਡੀਜੀਪੀ ਨਾਲ ਔਰ ਪੰਜਾਬ ਪੁਲਿਸ ਦੇ ਜਿਹੜੇ ਸੀਨੀਅਰ ਅਧਿਕਾਰੀ ਨੇ ਅੰਮ੍ਰਿਤਸਰ ਦੇ ਵਿੱਚ ਮੈਂ ਉਹਨਾਂ ਨਾਲ ਇਨ ਟੱਚ ਆ ਤੇ ਮੈਂ ਉਹਨਾਂ ਨੂੰ ਆ ਸਖਤ ਨਿਰਦੇਸ਼ ਵੀ ਦਿੱਤੇ ਨੇ ਕਿ ਇਹਦੀ ਗਹਿਰਾਈ ਨਾਲ ਜਾਂਚ ਕੀਤੀ ਜਾਵੇ ਤੇ ਬਹੁਤ ਜਲਦੀ ਕਿ ਉਹਦੇ ਪਿੱਛੇ ਕੀ ਕਾਰਨ ਸੀ ਕੌਣ ਉਹਦੇ ਪਿੱਛੇ ਹੱਥ ਕੀਦਾ ਤੇ ਪੰਜਾਬ ਨੂੰ ਜਾਂ ਪੰਜਾਬ ਨੂੰ ਬਦਨਾਮ ਕਰਨ ਲਈ ਇਹ ਜਿਹੇ ਸ਼ਾਸਨ ਜਿਹੜੀਆਂ ਨੇ ਉਹ ਅਸੀਂ ਕਾਮਯਾਬ ਨਹੀਂ ਹੋਣ ਦੇਵਾਂਗੇ ਮੈਂ ਸੁਬੀ ਬਾਦਲ ਜੀ ਤੇ ਹੋਏ ਹਮਲੇ ਦੀ ਸਖਤ ਨਿੰਦਾ ਕਰਦਾ ਔਰ ਬੜੀ ਜਲਦੀ ਜਿਹੜਾ ਇਸ ਘਟਨਾ ਦੀ ਜਿਹੜੀ ਰਿਪੋਰਟ ਹੈ ਕਿਉਂਕਿ ਉਹ ਬੰਦਾ ਉਸੇ ਜਗਤ ਤੇ ਫਾੜੇ ਵੀ ਲਿਆ ਔਰ ਰਿਕਾਰਡ ਵੀ ਉਹਦਾ ਕ੍ਰਿਮੀਨਲ ਹੈ ਤੇ ਮੈਂ ਇਸ ਗੱਲ ਹੀ ਮਤਲਬ ਪੰਜਾਬ ਪੁਲਿਸ ਨੂੰ ਵਧਾਈ ਦਿਨਾ ਕਿ ਉਹਨਾਂ ਨੇ ਬਹੁਤ ਮੁਸ਼ਤਿਹਦੀ ਨਾਲ ਤਿੰਨ ਚਾਰ ਜਿਹੜੇ ਪੁਲਿਸ ਵਾਲੇ ਉੱਥੇ ਮੌਜੂਦ ਸੀ ਉਹਨਾਂ ਸਿਵਲ ਦੇ ਵਿੱਚ ਸੀਗੇ ਉਹਨਾਂ ਨੇ ਇਕਦਾਮ ਉਹਨੂੰ ਕਾਬੂ ਕੀਤਾ ਔਰ ਇਹ ਵੀ ਤੁਹਾਨੂੰ ਦੱਸ ਦਿੰਨੇ ਆ ਕਿ ਅਸੀਂ ਉੱਥੇ 175 ਜਿਹੜੇ ਜਵਾਨ ਤਾਇਨਾਤ ਕੀਤੇ ਹੋਏ ਨੇ ਆਈਜੀ ਐਸਪੀ ਸੋ ਅਸੀਂ ਕਿਉਂਕਿ ਭਾਵਨਾਵਾਂ ਨਾਲ ਜੁੜੀਆਂ ਹੋਈਆਂ ਤੇ ਤਲਾਸ਼ੀ ਨਹੀਂ ਕਿਸੇ ਦੀ ਕਿਉਂਕਿ ਸੰਗਤ ਬਹੁਤ ਲੱਖਾਂ ਦੀ ਗਿਣਤੀ ਚਾਹੁੰਦੀ ਹੈ ਤਲਾਸ਼ੀ ਨਹੀਂ ਲੈ ਸਕਦੇ ਪਰ ਜੋ ਹੋਇਆ ਬਹੁਤ ਮੰਦ ਭਾਗਾ ਹੋਇਆ ਔਰ ਖਾਸ ਤੌਰ ਤੇ ਗੁਰੂ ਦੇ ਦਰ ਤੇ ਬਿਲਕੁਲ ਗੇਟ ਤੇ ਜਿਹੜਾ ਘੰਟਾ ਕਰ ਡਿਊਟੀ ਹੈ ਜਿਹੜੀ ਹੈ ਉੱਥੇ ਹੋਇਆ ਸੋ ਇਹਦੀ ਨਿਰਪੱਖ ਜਾਂਚ ਹੋਊਗੀ ਸਖਤਾਈ ਨਾਲ ਜਾਂਚ ਹੋਊਗੀ ਔਰ ਜੋ ਵੀ ਦੋਸ਼ੀ ਹੋਇਆ ਸਖਸ ਸਜ਼ਾ ਮਿਲੇ ਦੇਖੋ ਬਹੁਤ ਮੰਦ ਭਾਗੀ ਘਟਨਾ ਹੈ ਉਹ ਵੀ ਉਥੇ ਜਿੱਥੇ ਗੁਰੂ ਕੀ ਨਗਰੀ ਜਿੱਥੇ ਸਰਬੱਤ ਦੇ ਭਲੇ ਦੀ ਬਾਣੀ ਪੜ੍ਹੀ ਜਾਂਦੀ ਹੈ ਜਿੱਥੇ 24 ਘੰਟੇ ਮਨੁੱਖਤਾ ਦੀ ਸੇਵਾ ਦਾ ਸੁਨੇਹਾ ਦਿੱਤਾ ਜਾਂਦਾ ਤੇ ਪੰਜਾਬ ਪੁਲਿਸ ਦੀ ਮੁਸਤੈਦੀ ਕਰਕੇ ਅੱਜ ਇੱਕ ਬਹੁਤ ਵੱਡੀ ਘਟਨਾ ਜਿਹੜੀ ਹੈ ਉਹ ਹੁਣ ਬਚ ਗਈ ਉਹ ਬੰਦੇ ਨੂੰ ਉੱਥੇ ਜਿਹੜਾ ਹੈ ਉੱਥੇ ਕਾਬੂ ਕਰ ਲਿਆ ਗਿਆ ਐ ਮੌਕੇ ਤੇ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਮੈਂ ਪਲ-ਪਲ ਜਿਹੜਾ ਡੀਜੀਪੀ ਨਾਲ ਔਰ ਪੰਜਾਬ ਪੁਲਿਸ ਦੇ ਜਿਹੜੇ ਸੀਨੀਅਰ ਅਧਿਕਾਰੀ ਨੇ ਅੰਮ੍ਰਿਤਸਰ ਦੇ ਵਿੱਚ ਮੈਂ ਉਹਨਾਂ ਨਾਲ ਇਨ ਟੱਚ ਆ ਤੇ ਮੈਂ ਉਹਨਾਂ ਨੂੰ ਆ ਸਖਤ ਨਿਰਦੇਸ਼ ਵੀ ਦਿੱਤੇ ਨੇ ਕਿ ਇਹਦੀ ਗਹਿਰਾਈ ਨਾਲ ਜਾਂਚ ਕੀਤੀ ਜਾਵੇ ਤੇ ਬਹੁਤ ਜਲਦੀ ਕਿ ਉਹਦੇ ਪਿੱਛੇ ਕੀ ਕਾਰਨ ਸੀ ਕੌਣ ਉਦੇ ਪਿੱਛੇ ਹੱਤ ਕੀਦਾ ਤੇ ਪੰਜਾਬ ਨੂੰ ਜਾਂ ਪੰਜਾਬ ਨੂੰ ਬਦਨਾਮ ਕਰਨ ਲਈ ਇਹ ਜਿਹੇ ਸ਼ਾਸਨ ਜਿਹੜੀਆਂ ਨੇ ਉਹ ਅਸੀਂ ਕਾਮਯਾਬ ਨਹੀਂ ਹੋਣ ਦੇਵਾਂਗੇ ਮੈਂ ਸੁਬੀ ਬਾਦਲ ਜੀ ਤੇ ਹੋਏ ਹਮਲੇ ਦੀ ਸਖਤ ਨਿੰਦਾ ਕਰਦਾ ਔਰ ਬੜੀ ਜਲਦੀ ਜਿਹੜਾ ਇਸ ਘਟਨਾ ਦੀ ਜਿਹੜੀ ਰਿਪੋਰਟ ਹੈ ਕਿਉਂਕਿ ਉਹ ਬੰਦਾ ਉਸੇ ਜਗਤ ਤੇ ਫਾੜੀ ਵੀ ਲਿਆ ਔਰ ਰਿਕਾਰਡ ਵੀ ਉਹਦਾ ਕ੍ਰਿਮੀਨਲ ਹੈ ਤੇ ਮੈਂ ਇਸ ਗੱਲ ਹੀ मतलब पंजाब पुलिस ਨੂੰ ਵਧਾਈ ਦਿਨਾ ਕਿ ਉਹਨਾਂ ਨੇ ਬਹੁਤ ਮੁਸ਼ਤਿਹਦੀ ਨਾਲ ਤਿੰਨ ਚਾਰ ਜਿਹੜੇ ਪੁਲਿਸ ਵਾਲੇ ਉੱਥੇ ਮੌਜੂਦ ਸੀ ਉਹਨਾਂ ਸਿਵਲ ਦੇ ਵਿੱਚ ਸੀਗੇ ਉਹਨਾਂ ਨੇ ਇੱਕਦਮ ਉਹਨੂੰ ਕਾਬੂ ਕੀਤਾ ਔਰ ਇਹ ਵੀ ਤੁਹਾਨੂੰ ਦੱਸ ਦਿੰਨੇ ਆ ਕਿ ਅਸੀਂ ਉੱਥੇ 175 ਜਿਹੜੇ ਜਵਾਨ ਤਾਇਨਾਤ ਕੀਤੇ ਹੋਏ ਨੇ ਆਈਜੀ ਐਸਪੀ ਸੋ ਅਸੀਂ ਕਿਉਂਕਿ ਭਾਵਨਾਵਾਂ ਨੇ ਜੁੜੀਆਂ ਹੋਈਆਂ ਤੇ ਤਲਾਸ਼ੀ ਨਹੀਂ ਕਿਸੇ ਦੀ ਕਿਉਂਕਿ ਸੰਗਤ ਬਹੁਤ ਲੱਖਾਂ ਦੀ ਗਿਣਤੀ ਚਾਹੁੰਦੀ ਹੈ ਤਲਾਸ਼ੀ ਨਹੀਂ ਲੈ ਸਕਦੇ ਪਰ ਜੋ ਹੋਇਆ ਬਹੁਤ ਮੰਦ ਭਾਗਾ ਹੋਇਆ ਔਰ ਖਾਸ ਤੌਰ ਤੇ ਗੁਰੂ ਦੇ ਦਰ ਤੇ ਬਿਲਕੁਲ ਗੇਟ ਤੇ ਜਿਹੜਾ ਘੰਟਾ ਕਰ ਡਿਊਟੀ ਹੈ ਜਿਹੜੀ ਹੈ ਉੱਥੇ ਹੋਇਆ ਸੋ ਇਹਦੀ ਨਿਰਪੱਖ ਜਾਂਚ ਹੋਊਗੀ ਸਖਤਾਈ ਨਾਲ ਜਾਂਚ ਹੋਊਗੀ ਔਰ ਜੋ ਵੀ ਦੋਸ਼ੀ ਹੋਇਆ ਸਖਸ ਅਜੇ ਮਿਲ ਸੀਐਮ ਸਾਹਿਬ